ਤੇ ਬਾਬਾ ਜੀ ਨਾਲ ਗੱਲ ਗੱਲਾਂ ਹੁੰਦੀਆਂ ਸੀਗੀਆਂ ਪਰਮਾਤਮਾ ਨਾਲ, ਤੇ ਉਹ ਕਹਿੰਦੇ ਵੀ ਸਾਰੀ ਦੁਨੀਆ ਰੋਟੀ ਪਾਣੀ ਖਿਲਾਉਂਦੀ, ਤੂੰ ਕੀ ਖਿਲਾਏਂਗਾ? ਤੇ ਫਿਰ ਇੱਦਾਂ ਮੈਂ ਰੋਟੀ ਪਾਣੀ, ਮੈਂ ਕਿਹਾ ਬਾਬਾ ਜੀ ਉੱਥੇ ਬੀੜੀ ਵੀ ਪਿਲਾਉਂਦੇ ਸੀ, ਮੈਂ ਕਿਹਾ ਬਹੁਤ ਵਧੀਆ ਚੀਜ਼ ਹੈ, ਟਾਈਮ ਪਾਸ ਵੀ ਹੋ ਜਾਂਦਾ, ਤੇ ਬਾਬਾ ਜੀ ਤੁਸੀਂ ਪੀ ਲਿਓ। ਤੇ ਉਹ ਕਹਿੰਦੇ ਠੀਕ ਹੈ। ਕਹਿੰਦੇ ਫਿਰ ਰੋਟੀ ਕੀ ਖਵਾਏਗਾ? ਤੇ ਮੈਂ ਫਿਰ ਰੋਟੀ ਵੀ ਖਵਾਤੀ। ਤੇ ਬਾਬਾ ਜੀ ਕਹਿੰਦੇ ਵੀ ਤੈਨੂੰ ਡਰ ਪੈ ਜੂ ਵੀ ਇਹੋ ਜਿਹੀਆਂ ਚੀਜ਼ਾਂ ਖਤਮ ਨਾ ਹੋ ਜਾਣ, ਫਿਰ ਕੀ ਕਰੇਗਾ ਤੂੰ?
ਹੂੰ
ਉਹਨਾਂ ਨੇ ਹੋਰ ਵੀ ਚੀਜ਼ ਦੱਸੀ, ਉਹ ਕਹਿੰਦੇ ਵਾਈਟ ਸਿਗਰਟ ਹੁੰਦੀ ਹੈ, ਉਹ ਵੀ ਹੁੰਦੀ ਹੈ। ਫਿਰ ਉਹਨਾਂ ਨੇ ਹੋਰ ਵੀ ਚੀਜ਼ਾਂ ਦੱਸੀਆਂ, ਕਹਿੰਦੇ ਸ਼ਿਵ ਜੀ ਸੀਗੇ, ਕਹਿੰਦੇ ਸ਼ਿਵ ਜੀ ਚਿੱਟੇ ਸੀਗੇ, ਉਹਨਾਂ ਨੇ ਬਲੈਕ ਵਿਸ਼ ਪੀਤਾ, ਉਹ ਵਾਈਟ ਸੀਗੇ ਤਾਂ ਹੀ ਵਿਸ਼ ਪੀਤਾ ਉਹਨਾਂ ਨੇ।
ਇਹ ਤਾਂ ਨਾ ਤੂੰ ਇੰਨਾ ਪੜ੍ਹਿਆ ਲਿਖਿਆ ਵਾ ਪੁੱਤ, ਤੈਨੂੰ ਕਿੰਨੀ ਨੌਲੇਜ ਆ। ਤੂੰ ਹੁਣ ਆਖੇ ਲੱਗ ਕੇ ਦਵਾਈ ਖਾਣੀ ਆ, ਸਾਡੇ ਕੋਲ ਰਹਿਣਾ, ਜਾਣਾ ਨਹੀਂ ਘਰੇ।
ਕੱਪੜੇ ਵੀ
ਠੀਕ।
ਰਹੇਗਾ ਨਾ ਇੱਥੇ?
ਹਾਂਜੀ ਹਾਂਜੀ।
ਪ੍ਰੋਮਿਸ?
ਹਾਂਜੀ।
ਪੱਕਾ?
ਹਾਂਜੀ ਹਾਂਜੀ।
ਕੀ ਹਾਲਤ ਬਣਾਈ ਫਿਰਦਾ ਨਾ ਯਾਰ ਬਾਪੂ, ਆਹ ਕੰਮ ਨਾ ਕਰੋ ਪਲੀਜ਼।
ਮੈਂ ਬੇਟੇ
ਦੇਖੋ, ਅਸੀਂ ਤਾਂ ਪਹਿਲਾਂ ਵੀ ਤੁਹਾਡੇ ਨਾਲ ਕਿੰਨੀ ਵਾਰੀ, ਤਿੰਨ ਵਾਰੀ ਠੀਕ ਹੋ ਕੇ ਘਰੇ ਗਿਆ, ਤਿੰਨ ਵਾਰੀ ਸਾਡੇ ਕੋਲੋਂ ਛੇ ਛੇ ਮਹੀਨੇ ਸਾਲ ਸਾਲ ਰਹਿ ਕੇ ਗਿਆ ਕਿ ਨਹੀਂ?
ਮੇਰਾ ਪੁੱਤ ਸਭ
ਮੈਂ ਉੱਥੇ ਘਰ ਜਾ ਕੇ ਦਵਾਈ ਨਹੀਂ ਖਾਂਦਾ ਜੀ।
ਫਿਰ ਘਰੇ ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀਗਾ, ਜਦੋਂ ਵੀ ਮਤਲਬ ਵੀ ਘਰੇ ਜੇ ਲੈ ਕੇ, ਉਦੋਂ ਮਾਤਾ ਨੂੰ ਕਿੰਨੇ ਰੋਕਿਆ ਸੀਗਾ?
ਘਰ
ਮੈਂ ਰੁਕਿਆ ਜੀ।
ਫਿਰ
ਨਹੀਂ ਨਹੀਂ ਮੈਨੂੰ ਢੀਂਗਰੇ ਨੇ ਕਿਹਾ, ਕਹਿੰਦਾ ਮਿਲ ਗਿਆ। ਅੱਛਾ, ਜੇ ਮੈਂ ਮਿਲਣਾ ਇਹ ਮੇਰੇ ਸਕੂਲ ਖੋਲੇ ਨੇ।
ਚਲ ਫਿਕਰ ਨਹੀਂ ਕਰਨਾ ਤੂੰ,
ਬੱਚਿਆਂ ਦੀ ਟੈਨਸ਼ਨ ਨਾਲ ਮੈਂ ਬਿਮਾਰ ਹੁੰਦੀ, ਉਦਾਂ ਨਹੀਂ ਹੁੰਦੀ।
ਬੱਚੇ ਵੀ ਤੈਨੂੰ ਮਿਲਣਗੇ। ਇਹ ਤੇਰੇ ਨਾਲ ਵਾਅਦਾ ਕੀਤਾ ਸੀ ਤੇਰੇ ਭਰਾ ਨੇ, ਕੀਤਾ ਸੀ ਨਾ?
ਨਹੀਂ ਵੀਰ ਜੀ, ਤੁਸੀਂ ਨਾ ਵੀਰ ਜੀ ਮੇਰੀ ਗੱਲ ਸੁਣੋ, ਜਦੋਂ ਤੋਂ ਮੈਂ ਇਹਨਾਂ ਜਗਰਾਜ ਸਿੰਘ ਨਾਲ ਵਿਆਹ ਕੇ ਲਈ ਆ, ਉਦੋਂ ਤਾਂ ਮੈਂ ਪਾਗਲ ਨਹੀਂ ਸੀ ਨਾ, ਉਦੋਂ ਸਹੀ ਸੀ।
ਹੂੰ
ਬੱਚੇ ਦੋ ਜਨਮ ਦਿੱਤਾ ਉਹਨਾਂ ਨੂੰ, ਉਦੋਂ ਵੀ ਨਹੀਂ ਮੈਂ ਪਾਗਲ ਸੀ।
ਹੂੰ
ਫਿਰ ਮੈਂ ਬੱਚਿਆਂ ਨੂੰ ਸਹੀ, ਜਦੋਂ ਬੱਚਾ ਮੁੰਡਾ ਦਸ ਸਾਲ ਦਾ ਹੋ ਗਿਆ, ਕੁੜੀ ਨੌਂ ਸਾਲ ਦੀ ਹੋ ਗਈ, ਉਹਨਾਂ ਨਾਲ ਮੈਂ ਬੱਤੀਆਂ ਲਾਉਣ ਲੱਗ ਗਈ, ਕਰੰਟ ਲਾਉਣ ਲੱਗ ਗਈ ਉਹਨਾਂ ਨੂੰ।
ਹੂੰ ਹੂੰ ਕੋਈ ਨਾ, ਮੈਂ ਗੱਲ ਕਰੂੰਗਾ ਉਹਨਾਂ ਨਾਲ।
ਏਦਾਂ ਦੀਆਂ ਗੱਲਾਂ ਕਰਦੀਆਂ ਇਹ।
ਜੇ ਤੈਨੂੰ ਠੀਕ ਕਰਨਾ ਚਾਹੁੰਦੇ ਆ ਉਹ ਤਾਂ ਤੈਨੂੰ ਬੱਚਿਆਂ ਨਾਲ ਮਿਲਾਉਣਾ ਪੈਣਾ ਉਹਨਾਂ ਨੂੰ।
ਬੱਚੇ ਮਿਲਾਉਂਦੀਆਂ
ਕੋਈ ਨਾ, ਮੈਂ ਕਹੂੰਗਾ ਮਿਲਾਉਣਗੇ, ਮਿਲਾਉਣਗੇ। ਸੱਕੂ ਮਾਜਰਾ, ਸੱਖੂ ਮਾਜਰਾ, ਇਹ ਕੌਣ ਨੇ?
ਸੱਖੂ ਮਾਜਰਾ, ਹਾਂਜੀ। ਇਹ ਮੇਰੀ ਭੈਣ ਆ ਛੋਟੀ।
ਛੋਟੀ ਭੈਣ ਆ ਤੁਹਾਡੀ।
ਐਮ ਏ
ਠੀਕ ਹੈ ਭੈਣੇ, ਸਤਿ ਸ੍ਰੀ ਅਕਾਲ। ਕੀ ਨਾਮ ਭੈਣ ਤੇਰਾ?
ਅਮਨਦੀਪ।
ਹੈ?
ਅਮਨਦੀਪ।
ਅਮਨਦੀਪ ਕੌਰ। ਅਮਨਦੀਪ, ਕਿੰਨਾ ਪੜ੍ਹੀ ਹੈ ਤੂੰ?
ਐਮ ਏ।
ਐਮਏ ਕਾਹਦੇ ਚ?
ਹਾਂਜੀ, ਪੰਜਾਬੀ ਲਿਟਰੇਚਰ।
ਪੰਜਾਬੀ ਲਿਟਰੇਚਰ ਦੀ ਐਮਏ ਕੀਤੀ ਹੈ। ਠੀਕ ਹੈ, ਇਧਰ ਨੂੰ ਹੋ ਜਾ, ਇਧਰ ਹੋ ਜਾ ਅਮਨਦੀਪ। ਠੀਕ ਆ। ਤੇ ਅਮਨਦੀਪ, ਅਹ ਮਤਲਬ ਕੀ ਪ੍ਰੋਬਲਮ ਆ ਰਹੀ ਹੈ ਲਾਈਫ 'ਚ ਹੁਣ ਤੁਹਾਨੂੰ? ਹੁਣ ਠੀਕ ਹੋ ਤੁਸੀਂ ਬਿਲਕੁਲ? ਕੋਈ ਪ੍ਰੋਬਲਮ ਤਾਂ ਨਹੀਂ, ਕੋਈ ਸਮੱਸਿਆ ਤਾਂ ਨਹੀਂ? ਬਿਲਕੁਲ ਠੀਕ ਹੋ? ਸਟੱਡੀ ਅੱਗੇ ਕਰਨੀ ਚਾਹੁੰਦੇ ਹੋ ਜਾਂ ਕੋਈ ਜੌਬ ਕਰਨੀ ਚਾਹੁੰਦੇ ਹੋ? ਹੈ ਜੌਬ ਕਰਨੀ ਹੈ? ਜੇ ਤੁਹਾਨੂੰ ਜੌਬ ਦੇ ਦਈਏ ਕੋਈ, ਕਰੋਗੇ?
ਡਿਪਲੋਮਾ ਕੀਤਾ ਇਹਨੇ ਐਮਓਪੀ ਦਾ ਇੱਥੇ ਲੁਧਿਆਣੇ, ਐਮਓਪੀ ਮਾਡਰਨ ਆਫਿਸ ਪ੍ਰੈਕਟਿਸ ਦਾ, ਅਹ ਸਤਿਗੁਰੂ ਰਾਮ ਸਿੰਘ ਪੋਲੀਟੈਕਨਿਕ ਕਾਲਜ ਆ।
ਕਾਹਦਾ? ਅੱਛਾ, ਮਾਡਰਨ। ਹਾਂ ਹਾਂ, ਕਾਲਜ ਹਾਂ।
ਤਿੰਨ ਸਾਲ ਦਾ ਡਿਪਲੋਮਾ ਕੀਤਾ ਉੱਥੋਂ, ਐਮਏ ਪੰਜਾਬੀ ਲਿਟਰੇਚਰ 'ਚ।
ਅੱਛਾ, ਲੈ ਭੈਣੇ, ਤੂੰ ਤਾਂ ਇੰਨੀ ਪੜ੍ਹੀ ਲਿਖੀ ਹੈ, ਸਾਡੇ ਬੱਚਿਆਂ ਨੂੰ ਪੜ੍ਹਾ ਦਿਆ ਕਰੇਂਗੀ ਇੱਥੇ? ਹੈਂ?
ਪੜ੍ਹਾ ਦੀ।
ਲੈ ਫਿਰ ਅਮਨਦੀਪ, ਐਂ ਤਾਂ ਨਹੀਂ ਹੈਗਾ ਤੈਨੂੰ, ਤੂੰ ਤਾਂ ਬਾਹਲੀ ਸਿਆਣੀ ਹੈ ਮੇਰੀ ਭੈਣ। ਹੈਂ? ਪੰਜਾਬੀ ਲਿਟਰੇਚਰ ਦੀ ਤੈਨੂੰ ਇੰਨੀ ਨੌਲੇਜ ਆ, ਹੈਨਾ? ਹੈ ਭੈਣੇ?
ਨੌ ਦੀ ਨਹੀਂ ਹੈਗਾ, ਨੌ ਦੀ।
ਹੂੰ ਆ ਆ ਨੌ ਕਿੰਨੇ ਕਿੰਨੇ ਸੋਹਣੇ ਵਧਾਏ ਲੋਕ, ਕੁੜੀਆਂ ਅੱਜ ਕੱਲ ਮੁੱਲ ਲਵਾਉਂਦੀਆਂ ਇਹ ਜਿੰਨੋਂ ਹੈ। ਆ ਸਾਡੇ ਮੇਰੀ ਹੁਣ ਬੇਟੀ ਦਾ ਵਿਆਹ ਸੀਗਾ, ਉਹ ਮੁੱਲ ਲਵਾ ਕੇ ਲੈ ਕੇ ਆਈਆਂ ਨੌ। ਤੇ ਮੇਰੀ ਛੋਟੀ ਭੈਣ ਹੈ ਤਾਂ ਅਮਨਦੀਪ ਕੌਰ। ਅਮਨਦੀਪ, ਤੇਰਾ ਜਿਹੜਾ ਲਾਸਟ ਪੜ੍ਹਾਈ ਦਾ ਸਾਲ ਸੀ, ਕਿਹੜੇ ਕਾਲਜ ਚ ਕੀਤਾ ਪੂਰਾ ਤੂੰ?
ਲਾਸਟ ਪ੍ਰਾਈਵੇਟ ਹੀ।
ਕਿੱਥੇ?
ਮੋਹਾਲੀ ਤੇ ਪੇਪਰ।
ਮੋਹਾਲੀ। ਕਾਹਦਾ ਪੇਪਰ ਸੀ ਉਹ?
ਲਿਟਰੇਚਰ ਦਾ ਐਮ ਏ।
ਲਿਟਰੇਚਰ ਦਾ ਐਮਏ ਦੇ। ਤੇ ਅੱਗੇ ਕੀ ਸੋਚਿਆ ਸੀ ਫਿਰ, ਜੌਬ ਕਰਨੀ ਸੀ?
ਜੋਬ ਨਹੀਂ।
ਹੈ? ਜੌਬ ਬਾਰੇ ਸੋਚ ਰਹੀ ਹੈ, ਜੌਬ ਕਰਾਂਗੀ? ਹੈ? ਦੇਖੋ, ਜੇ ਜੌਬ ਕਰਨੀ ਅੱਗੇ, ਫਿਰ ਤੈਨੂੰ ਰੋਜ਼ ਨਹਾਉਣਾ ਪੈਣਾ, ਵਧੀਆ ਵਾਲ ਬਣਾਉਣੇ ਪੈਣੇ। ਹੁਣ ਸਮੈਲ ਕਿੰਨੀ ਆ ਰਹੀ ਹੈ, ਬਹੁਤ ਜ਼ਿਆਦਾ ਸਮੈਲ ਆ ਰਹੀ ਹੈ। ਨਹਾਇਆ ਕਰੇਂਗੀ ਰੋਜ਼, ਫਿਰ ਤੈਨੂੰ ਚੰਗੀ ਜੌਬ ਮਿਲੂਗੀ। ਪੰਜਾਬੀ ਲਿਟਰੇਚਰ ਦੇ ਵਿੱਚ ਤੂੰ ਇੰਨੀ, ਆਹ ਦੇਖੋ ਆ ਬਾਈ ਜੀ ਪੰਜਾਬੀ ਦੇ ਲਿਟਰੇਚਰ ਦਾ ਹੀ ਕੰਮ ਕਰਦੇ ਨੇ, ਆਰੇ ਪਿੱਛੇ ਖੜੇ, ਇੱਧਰ ਦੀ ਆਓ ਜੀ। ਇਹ ਗੁਰਮੁਖੀ ਤੇ ਹੀ ਕਰ ਰਹੇ ਨੇ ਕੰਮ। ਆ ਦੇਖੋ, ਇਹਨਾਂ ਨੇ ਸ਼ਾਲ ਵੀ ਲਿਆ ਨਾ ਪੰਜਾਬੀ, ਊੜਾ ਆੜਾ ਈੜੀ ਸੱਸਾ ਹਾ ਹਾ ਕੱਕਾ ਖੱਖਾ ਗੱਗਾ ਗੱਗਾ, ਹੈਨਾ? ਇਹਨਾਂ ਦਾ ਨਾਮ ਪੁੱਛੇ ਕਿ ਗੱਲ, ਇਹਨਾਂ ਦਾ ਇੰਟਰੋਡਿਊਸ਼ਨ ਕਰੋ ਮਾੜਾ ਦਿਓ ਆਪ। ਪੁੱਛੋ ਪੁੱਛੋ ਇਹਨਾਂ ਦਾ ਨਾਮ ਕੀ ਹੈ,
ਹੈ ਭੈਣ ਜੀ, ਸਤਿ ਸ਼੍ਰੀ ਅਕਾਲ।
ਪੁੱਛੋ ਕੀ ਨਾਮ ਕੀ ਹੈ ਤੁਹਾਡਾ?
ਕੀ ਨਾਮ ਹੁੰਦਾ ਜੀ?
ਮੇਰਾ ਨਾਮ ਰਾਜਿੰਦਰਪਾਲ ਸਿੰਘ, ਸ਼ਾਰਟ ਚ ਆਰ ਪੀ ਸਿੰਘ ਕਹਿੰਦੇ ਨੇ।
ਹੂੰ
ਸੰਚਾਲਕ ਆ ਪੰਜਾਬੀ ਭਾਸ਼ਾ ਪ੍ਰਸਾਰ ਭਾਈਚਾਰਾ। ਹੁਣ ਤਾਂ ਇਹਨਾਂ ਦੇ ਚਰਨਾਂ 'ਚ ਹਾਜ਼ਰਾ, ਸੇਵਾ ਇੱਥੇ ਲਵਾ।
ਦੇਖ ਲਾ, ਪੰਜਾਬੀ ਭਾਸ਼ਾ ਪ੍ਰਸਾਰ, ਪੰਜਾਬੀ ਦਾ ਪ੍ਰਸਾਰ ਕਰਦੇ ਆ, ਲੋਕਾਂ ਤੱਕ ਪਹੁੰਚਾਉਂਦੇ।
ਪੰਜਾਬੀ ਭਾਸ਼ਾ, ਹਾਂ
ਤੇ ਤੂੰ ਪੰਜਾਬੀ ਦੀ ਐਮਏ ਕੀਤੀ ਹੋਈ ਹੈ, ਡਿਪਲੋਮਾ ਕੀਤਾ ਹੋਇਆ, ਫਿਰ ਤਾਂ ਆਪਾਂ ਰਲ ਕੇ ਕਿੰਨੇ ਕੰਮ ਕਰ ਸਕਦੇ ਆ ਭੈਣ ਭਰਾ, ਹਨਾ? ਡੇਟ ਆਫ ਬਰਥ ਕੀ ਹੈ ਤੇਰੀ?
ਤਿੰਨ ਜਨਵਰੀ ਉੱਨੀ ਸੌ ਪਚਾਸੀ ਹੈ।
ਤਿੰਨ ਜਨਵਰੀ ਉੱਨੀ ਸੌ ਪਚਾਸੀ। ਫਿਰ ਤਾਂ ਕੋਈ ਏਜ ਵੀ ਨਹੀਂ ਜ਼ਿਆਦਾ ਹੈਗੀ ਤੇਰੀ ਹਜੇ, ਤੂੰ ਤਾਂ ਬਹੁਤ ਸਾਰਾ ਕੰਮ ਕਰ ਸਕਦੀ ਹੈ ਅਮਨਦੀਪ।
ਉਨਤਾਲੀ ਕੁ ਸਾਲ ਦੀ ਉਮਰ ਹੈ।
ਹਾਂ,
ਹਾਂ, ਉਨਤਾਲੀ ਚਾਲੀ ਸਾਲ।
ਸਾਡੇ ਮੇਰੇ ਤਿੰਨ ਭੈਣਾਂ ਜੀ, ਸਭ ਨਾਲੋਂ ਛੋਟੀ ਆ, ਮੈਂ ਵੱਡਾ ਇਹਨਾਂ ਦੇ ਘਰ।
ਸਾਰਿਆਂ ਤੋਂ ਵੱਡੇ ਤੁਸੀਂ ਸਾਰਿਆਂ
ਕਿਹੜੀ ਜਗ੍ਹਾ ਤੋਂ?
ਮੋਰਿੰਡਾ ਹੀ ਸੁੱਖ ਮਜਰਾ।
ਅੱਛਾ ਅੱਛਾ,
ਮੋਰਿੰਡੇ ਤੋਂ ਆਈ ਹੈ ਮੇਰੀ ਭੈਣ ਹੈ। ਠੀਕ ਹੈ ਵੀਰੇ। ਫਿਰ ਜੇ
ਦੋ ਵਾਰੀ ਇਹ ਆਈ ਏ ਐਸ ਦੀ ਕੋਚਿੰਗ ਵੀ ਦਵਾਈ, ਟੈਸਟ ਵਿੱਚ ਵੀ ਬੈਠੀ ਆ।
ਵਾਹ ਜੀ ਵਾਹ।
ਅੱਛਾ I S ਦੀ,
ਹਾਂ, ਮਹਾਤਮਾ ਗਾਂਧੀ ਇੰਸਟੀਚਿਊਟ ਛੱਬੀ ਚ ਉੱਥੇ
ਹਾਂਜੀ।
ਹਾਂ, ਛੱਬੀ ਚ ਹੈਗਾ।
ਉਹ ਟੈਸਟ ਲੈ ਕੇ ਰੱਖਦੇ ਆ, ਉਹ ਪਾਸ ਕਰਿਆ ਇਹਨੇ, ਉਹ ਲਈ ਕੋਚਿੰਗ।
ਹਾਂ।
ਉਹ ਟੈਸਟ ਨੂੰ ਹਲੇ ਇੱਕ ਦੋ ਅਟੈਂਪਟ ਲਏ ਆ ਨਾ, ਮੁੜ ਕੇ ਫਿਰ ਬੈਠ।
ਹਮ,
ਕੱਲੀ ਬੋਲਦੀ ਆ ਹੁਣ, ਕੱਲੀ ਗੱਲਾਂ ਕਰਦੀ ਆ, ਹੱਸਦੀ ਆ।
ਕਿੰਨੇ ਕੁ ਟਾਈਮ ਤੋਂ ਐ ਹੋ ਗਈ?
ਦਸ ਸਾਲ ਹੋ ਗਏ।
ਦਸ ਸਾਲ ਹੋ ਗਏ।
ਮੇਰੀ ਸਿਸਟਰ ਜਿਹੜੀ ਇੱਕ ਵੱਡੀ, ਉਹਦਾ ਵਿਆਹ ਸੀ, ਉਹਦੇ ਵਿਆਹ ਤੱਕ ਇਹ ਬਿਲਕੁਲ ਠੀਕ ਸੀ।
ਹੂੰ
ਉਹ ਤੋਂ ਬਾਅਦ ਵੀ ਕਾਫੀ ਦੇਰ ਠੀਕ ਰਹੀ। ਉਸ ਤੋਂ ਬਾਅਦ ਕਹਿੰਦੀ ਮੈਂ ਭਗਤੀ ਕਰਦੀ ਆ, ਰੱਬ ਮਿਲ ਗਿਆ ਮੈਨੂੰ, ਬਸ ਮੈਂ ਬੈਠ ਗਈ। ਇਹਨੇ ਗੱਲ ਨਹੀਂ ਕਰੀ ਕਿਸੇ ਨਾਲ ਵੀ।
ਤੁਹਾਡੇ ਬਲੱਡ 'ਚ ਕਿਸੇ ਨੂੰ ਪ੍ਰੋਬਲਮ ਸੀਗੀ ਪਹਿਲਾਂ, ਨਾਨਕਿਆਂ 'ਚ, ਦਾਦਕਿਆਂ 'ਚ ਕੋਈ ਸਿੱਧਾਪਣ ਹੋਵੇ ਕਿਸੇ ਨੂੰ?
ਨਹੀਂ, ਕਿਸੇ ਨਾਲ ਨਹੀਂ, ਨਾ ਕਿਸੇ ਕਿਸੇ 'ਚ ਵੀ ਨਹੀਂ। ਕਹਿੰਦੇ ਵੀ ਇਹ ਪਹਿਲਾ ਹੀ ਚਾਂਸ।
ਹੁਣ ਜਿਹਨੂੰ ਆਪਾਂ
ਇੰਟੈਲੀਜੈਂਟ ਬਹੁਤ ਸੀ, ਫਸਟ ਡਿਵੀਜ਼ਨ ਰਹੀ ਹੈ ਜੀ ਜਿੱਥੇ ਵੀ ਪੜ੍ਹੀ ਹੈ।
ਹੂੰ ਜਿੱਥੇ ਵੀ ਪੜ੍ਹੀ ਫਸਟ ਡਿਵੀਜ਼ਨ ਪਾਸ ਹੁੰਦੀ ਸੀ। ਵੀਰੇ ਜੇ ਇਹਨੂੰ ਹੁਣ ਇੱਥੇ ਆਪਾਂ ਐਡਮਿਟ ਕਰਦੇ ਹਾਂ ਦਸ ਪੰਦਰਾਂ ਦਿਨਾਂ ਵਾਸਤੇ, ਕੌਣ ਰਹੂਗਾ ਨਾਲ?
ਮੇਰੇ ਫਾਦਰ ਹੈ ਜੀ, ਮਦਰ ਵੀ ਹੈਗੀ, ਕੋਈ ਵੀ ਰਹਿ ਸਕਦਾ।
ਇਹ ਨੇ ਫਾਦਰ ਮਦਰ?
ਹਾਂਜੀ, ਵੀ ਮਦਰ ਹੈ, ਫਾਦਰ ਹੈ।
ਆਇਓ ਅੱਗੇ ਭਾਈ ਬਾਪੂ ਜੀ, ਆਜੋ ਅੱਗੇ ਆਜੋ।
ਹਾਂ, ਉਹਨਾਂ ਤੇ ਗੱਲ ਨਹੀਂ ਹੋਣੀ, ਰੋਈ ਜਾਂਦੇ ਸੀ।
ਅੱਛਾ ਅਮਨਦੀਪ, ਪਿਤਾ ਜੀ ਤੇਰੇ ਕਿੰਨਾ ਪਿਆਰ ਕਰਦੇ ਨੇ ਫਾਦਰ ਤੈਨੂੰ, ਹੈਨਾ?
ਇਹ ਤਾਂ ਮੋਢਿਆਂ ਤੋਂ ਨਹੀਂ ਸੀ ਉਤਰਦੀ ਉਹਨਾਂ ਦੇ, ਬਹੁਤ ਲਾਡਲੀ ਰੱਖੀ ਹੋਈ ਸਭ ਨਾਲੋਂ ਛੋਟੀ ਆ ਘਰ 'ਚ।
ਅੱਛਾ ਲੈ, ਇੰਨੀ ਲਾਡਲੀ ਸੀ ਅਮਨਦੀਪ, ਸਾਰਿਆਂ ਤੋਂ ਛੋਟੀ ਸੀ, ਲਾਡਲੀ ਹੈ। ਨਿੱਕੀ ਜਿਹੀ ਫਰਾਕ ਪਾ ਕੇ ਘੁੰਮਦੀ ਹੁੰਦੀ ਸੀ ਅਮਨਦੀਪ, ਮੈਂ ਦੇਖੀ ਅਮਨਦੀਪ। ਬਾਪੂ ਤਕੜੇ ਹੋਵੋ ਤਕੜੇ, ਵਾਹਿਗੁਰੂ ਨੇ ਭੇਜਿਆ ਇੱਥੇ, ਮਹਾਰਾਜ ਕਿਰਪਾ ਕਰਨਗੇ। ਇਹ ਭੈਣ ਬਿਲਕੁਲ ਠੀਕ ਹੋ ਕੇ ਸਾਡੇ ਨਾਲ ਇੱਥੇ ਸੇਵਾ ਕਰਾਇਆ ਕਰੂ ਪੰਜਾਬੀ ਲਿਟਰੇਚਰ ਦੀ, ਠੀਕ ਆ? ਪਰ ਤੁਹਾਨੂੰ ਥੋੜਾ ਜਿਹਾ ਹੌਸਲਾ, ਨਾ ਮਾ ਰੋਣਾ ਨਹੀਂਗਾ, ਤੁਹਾਨੂੰ ਥੋੜਾ ਜਿਹਾ ਹੌਸਲਾ ਰੱਖ ਕੇ ਚੱਲਣਾ ਪੈਣਾ। ਇੱਥੇ ਇਹਨੂੰ ਆਪਾਂ ਰੱਖਾਂਗੇ ਦਸ ਵੀਹ ਦਿਨ, ਤੁਸੀਂ ਨਾਲ ਰਹਿਣਾ ਪਊ ਇੱਕ ਜਾਣੇ ਨੂੰ ਤੁਹਾਨੂੰ ਇਹਦੇ ਕੋਲੇ। ਥੋੜਾ ਜਿਹਾ ਆਪਣੇ ਕੋਲ ਰਹਿਣ ਦਾ ਇੰਤਜ਼ਾਮ ਇੰਨਾ ਜ਼ਿਆਦਾ ਵਧੀਆ ਨਹੀਂ ਹੈਗਾ, ਮੰਜੇ ਬਿਸਤਰੇ ਲੱਗੇ ਆ, ਅਲੱਗ ਵਾਰਡ ਬਣੀ ਆ, ਪਰ ਥੋੜਾ ਜਿਹਾ ਔਖਾ ਕੱਟਣਾ ਪਊਗਾ। ਪਰ ਆਪਾਂ ਇਹਨੂੰ ਭੈਣ ਨੂੰ ਇੱਥੇ ਰੱਖ ਕੇ ਦਵਾਈ ਸ਼ੁਰੂ ਕਰਾਉਣੇ ਆ ਇਹਦੀ, ਠੀਕ ਆ? ਕੋਈ ਨਾ ਫਿਕਰ ਨਾ ਕਰੋ, ਇਹਨੇ ਬਿਲਕੁਲ ਹਰ ਰੋਜ਼ ਇਸ਼ਨਾਨ ਕਰਿਆ ਕਰੂ, ਵਧੀਆ ਆਪਦੀ ਰੋਟੀ ਪਾਣੀ ਖਾਊ, ਵਧੀਆ ਇਹਨੇ ਆਪਣੇ ਆਪ ਨੂੰ ਠੀਕ ਕਰ ਲੈਣਾ। ਪਹਿਲਾਂ ਵੀਰੇ ਦਵਾਈ ਚੱਲਦੀ ਕਿਤੋਂ?
ਸੋਲਾਂ ਚੋਂ ਮੈਂ ਦਵਾਈ ਸੀਗੀ, ਘਰੇ ਲਿਆ ਕੇ ਸੁੱਟਤੀ, ਖਾਂਦੀ ਨਹੀਂ ਦਵਾਈ ਤਾਂ ਜ਼ੁਕਾਮ ਦੀ ਵੀ ਨਹੀਂ ਲੈਂਦੀ।
ਅੱਛਾ, ਖਾਧੀ ਨਹੀਂ। ਹੂੰ ਕੋਈ ਨਾ, ਉਹੀ ਆ, ਪਹਿਲਾਂ ਆਪਾਂ ਇਹਨੂੰ ਦਵਾਈ ਦੇਣੀ ਪਊ, ਤੁਹਾਤੋਂ ਖਾਣੀ ਨਹੀਂ ਤੇ ਸਾਡੇ ਕੋਲੇ ਖਾ ਲਊਗੀ ਇਹ, ਹਨਾ, ਤਰੀਕੇ ਨਾਲ। ਹੈ ਅਮਨਦੀਪ? ਠੀਕ ਆ, ਠੀਕ ਆ ਅਮਨਦੀਪ, ਕੁਛ ਸੁਣਾ ਦੇ ਵਧੀਆ ਜਿਹਾ, ਕੁਛ ਯਾਦ ਹੈ ਤੈਨੂੰ? ਕੋਈ ਕਵਿਤਾ ਸੁਣਾ ਦੇ ਪੰਜਾਬੀ ਦੀ, ਕੋਈ ਸੁਣਾ ਦੇ, ਕੁਛ ਸੁਣਾ ਦੇ, ਕੁਛ ਤਾਂ ਸੁਣਾ ਦੇ ਭੈਣੇ, ਸੁਣਾ ਦੇ ਕੁਛ ਵੀ। ਪੰਜਾਬੀ ਦੀ ਏਡੀ ਵਧੀਆ ਤੂੰ ਪੜ੍ਹਾਈ ਕੀਤੀ ਹੈ ਭੈਣੇ, ਸਾਰਾ ਕੁਝ ਭੁੱਲ ਗਈ ਹੈਂ ਕੁੜੇ ਅਮਨਦੀਪ? ਸਾਰਾ ਕੁਝ ਭੁੱਲ ਗਈ ਤੂੰ? ਕੋਈ ਨਾ ਵੀਰੇ, ਆਪਾਂ ਇਹਨੂੰ ਕਰਦੇ ਆਂ ਹਨਾ ਐਡਮਿਸ਼ਨ ਇਹਦੀ, ਤੇ ਤੁਸੀਂ ਆਪਣੀ ਉਹ ਕਰੋ ਵੀ ਕੌਣ ਰਹੂਗਾ ਤੁਹਾਡੇ ਚੋਂ ਇਹਦੇ ਕੋਲੇ, ਹਨਾ, ਤੇ ਪ੍ਰਮਾਤਮਾ ਮਿਹਰ ਕਰੇ।
ਬੱਚਾ ਬੱਚਾ ਭਾਈ, ਉਹ ਬੱਚਿਆਂ ਵਾਲੀ ਫਾਈਲ, ਬੱਚਿਆਂ ਵਾਲਿਆਂ ਦਾ ਫਾਈਲ ਵਾਲੇ ਕਮਰੇ 'ਚ ਬੈਠੇ ਹੁੰਦੇ।
ਇਹ ਪਰਚੀ ਆਪਾਂ ਪੇਸ਼ੈਂਟ ਨੂੰ ਨਹੀਂ ਦਿੰਦੇ ਹੁਣ, ਆਪਾਂ ਰੱਖਣ ਲੱਗੇ।
ਨਹੀਂ ਵੀਰ, ਕਿਉਂਕਿ ਨਾ ਆਪਾਂ ਚੈੱਕਅਪ ਕਰਾਉਂਦੇ ਹਾਂ, ਫਿਰ ਆਪਾਂ ਲੈ ਕੇ ਚਲੇ ਜਾਂਦੇ ਨਾਲ, ਫਿਰ ਉੱਥੇ ਜਦੋਂ ਅੰਦਰ ਬਿਠਾ ਦਿੰਦੇ ਫਿਰ।
ਹੂੰ ਹਾਂ, ਕਿਹਨੂੰ? ਹਾਂ, ਚੱਲਦੇ ਚੱਲ। ਠੀਕ ਹੈ ਬਾਪੂ ਜੀ, ਤੁਸੀਂ ਲੈ ਕੇ ਚੱਲੋ। ਇਹ ਚੈੱਕਅਪ ਕਰਾਉਂਦੇ ਸਾਡੇ ਟੀਮ ਦੇ ਮੈਂਬਰ, ਅੱਗੇ ਦੀ ਲਾਈਨ 'ਚ ਨਹੀਂ ਖੜਨ ਦੀ ਲੋੜ, ਸਿੱਧਾ ਚੈੱਕਅਪ ਕਰਾ ਦਿੰਦੇ ਤੁਹਾਡਾ।
ਫੋਨ ਨੰਬਰ ਲਿਖਾਇਓ।
ਆ ਵੀਰੇ ਡਿਟੇਲ ਦੇ ਦਿਓ। ਆ ਜਾਓ, ਬਿਲਕੁਲ ਠੀਕ ਹੋ ਜਾਣਾ ਤੂੰ, ਠੀਕ ਹੈ?
ਪਿੰਡ ਕਿਸ਼ਨਪੁਰਾ।
ਮੈਂ ਤਾਂ ਹੰਭ ਗਈ ਵੀਰ ਜੀ। ਮੈਂ ਤਾਂ ਦੂਜਾ ਛੋਟਾ ਵਾ, ਉਹ ਵੀ ਇਸ ਕੰਮ 'ਚ, ਉਹ ਨਸ਼ਿਆਂ 'ਚ, ਇਹਦਾ ਤਲਾਕ ਹੋ ਗਿਆ।
ਵੈਰੀ thank you.
ਇਹਨੇ ਐਸਾ ਲੋੜ ਪਾਇਆ, ਸੱਤ
ਹੂੰ
ਬਸ ਸੁਰਤ ਨਹੀਂ ਰਹਿੰਦੀ, ਅੱਗੇ ਕੋਈ ਕੰਮ ਨਹੀਂ ਕਰਦਾ ਇਹ।
ਸਾਲ ਹੋ ਗਏ ਆ ਤੇ ਦੌਰੇ ਨਹੀਂ ਹਟਦੇ ਵੀਰ ਜੀ।
ਮੈਂ ਏਜੰਸੀ 'ਚ ਕੰਮ ਕਰਦਾ ਏ।
ਇਹ ਭੰਗ ਭੁੰਗ ਵੀ ਪੀਂਦਾ ਸੀਗਾ?
ਹਾਂਜੀ।
ਭੰਗ ਤਾਂ ਨਹੀਂ ਪੀਂਦਾ ਸੀ? ਨਸ਼ਾ ਤਾਂ ਨਹੀਂ
ਨਹੀਂ
ਨਾ,
ਕਰਦਾ ਸੀ ਕੋਈ?
ਨਹੀਂ
ਇਹ
ਕੋਈ ਗੱਲ ਨਹੀਂ।
ਵੀਰੇ, ਮੈਂ ਤਾਂ ਉਹ ਚਿੱਟਾ ਪੀਂਦਾ ਵੀਰੇ, ਮੈਂ ਝੂਠ ਨਹੀਂ ਮਾਰਦੀ।
ਦੂਜਾ ਨਸ਼ੇ ਕਰਦਾ।
ਘਰ ਵਾਲਾ ਮੇਰਾ ਦਾਰੂ ਪੀਂਦਾ, ਮੈਂ ਤਾਂ ਬਹੁਤ ਦੁਖੀ ਹਾਂ।
ਚੌਂਚਾ ਖਾਲਸਾ ਜੀ, ਪਿੰਡ
ਕਿਹੜਾ ਪਿੰਡ ਆ?
ਕਿਸ਼ਨ।
ਕਿਸ਼ਨਪੁਰਾ ਜੀ, ਜ਼ਿਲ੍ਹਾ ਮੋਗਾ ਜੀ,
ਕਿਸ਼ਨਪੁਰਾ।
ਹਾਂਜੀ।
ਨਿੱਕਾ ਬੇੜਾ, ਤਹਿਸੀਲ ਧਰਮਕੋਟ ਜੀ।
ਕੋਈ ਨਾ ਵੀਰੇ, ਤੇਰਾ ਕੀ ਨਾਂ ਪੂਰਾ?
ਯਸ਼ਪਾਲ ਸਿੰਘ ਧਾਬਾ ਰਜਿਸਟਰੀ,
ਹਾਂ ਹਾਂ, ਉਹੀ ਹੈ ਜ਼ਿਲ੍ਹਾ।
ਜ਼ਿਲ੍ਹਾ ਮੋਗਾ ਜੀ।
ਤੇ ਗੱਲ ਸੁਣ ਲੈ ਮੇਰੀ ਇੱਕ ਧਿਆਨ ਨਾਲ, ਆਪਾਂ ਦਵਾਈ ਸ਼ੁਰੂ ਕਰਾਉਣੇ ਆ, ਠੀਕ ਹੋ ਜਾਣਾ ਤੂੰ, ਫਿਕਰ ਨਹੀਂ ਕਰਨਾ, ਵਾਹਿਗੁਰੂ ਮਿਹਰ ਕਰਨਗੇ ਜੀ।
ਹਾਂਜੀ। ਚੌਂਚਾ ਖਾਂਦਾ ਹੈਗਾ ਤੇਥੋਂ ਕਦਾ। Thank you. ਹਾਂਜੀ ਹਾਂਜੀ। ਸਾਡੇ ਇੱਥੋਂ ਪੰਜਾਹ ਦੀ ਪੁੜੀ ਮਿਲਦੀ ਹੈ, ਤੁਹਾਤੋਂ ਕਾਹਦਾ ਪੜਦਾ ਵਾ ਡੋਡਿਆਂ ਦੀ।
ਬਸ
ਅੱਛਾ
ਤੁਹਾਡੇ ਕੋਲੋਂ ਯੂਜ਼ ਕਰਨ ਲੱਗਾ ਮੈਂ ਸਾਰਾ ਕੁਛ
ਅੱਛਾ,
ਬਸ ਆਈਂ ਇਹਨੂੰ ਪਤਾ ਨਹੀਂ ਲੱਗਦਾ।
ਅਤੇ ਉਹ ਮੈਂ ਖਾ ਲੈਂਦਾ ਜਦੋਂ ਜ਼ਰੂਰੀ ਖਾਣੀ ਪੈਂਦੀ, ਪਤਾ ਨਹੀਂ ਲੱਗਦਾ ਵੀ ਅੱਗੇ ਕੋਈ ਪੇਮੈਂਟ ਨਹੀਂ।
ਆ ਨੱਕ ਤੇ ਸੱਟ ਲੱਗੀ ਤੇਰੇ?
You are right.
ਇਹ ਬੂਤਾ ਟੱਕਦਾ ਵੀਰੇ ਜਦੋਂ ਦਾਰੂ ਪੀਂਦਾ।
ਇਹ ਦੌਰਾ ਪੈਂਦਾ ਜਦੋਂ ਐਂ ਡਿੱਗਦਾ।
ਹਾਂਜੀ।
ਜੀ, ਸੁਰਤ ਨਹੀਂ ਰਹਿੰਦਾ ਸਰ।
ਲੰਘ ਜਾਂਦਾ ਤਾਂ ਦਸ ਦਸ ਦਿਨ ਲੰਘ ਜਾਂਦੇ ਆ ਤੇ ਲੰਘਦੇ ਨਹੀਂ ਤਾਂ ਹਫ਼ਤਾ ਵੀ ਵੀਰੇ ਲੰਘਦਾ।
ਹਾਂਜੀ।
ਪਰਮਾਨ ਦਵਾਈ ਇਹਦੀ ਪੂਰੀ ਚੱਲੂਗੀ, ਦਵਾਈ ਨਹੀਂ ਇਹਦੀ ਬੰਦ ਕਰਨੀ।
ਅੱਗੇ ਕੋਈ
ਅੱਛਾ,
ਏਜੰਸੀ
ਕੋਈ ਨੀ।
ਹਾਂ,
ਕੰਮ ਕਰਦਾ ਇਹ ਸਿਲੰਡਰ ਵਾਲੇ ਜੀ, ਧਰਮਕੋਟ ਹੈ ਜੀ, ਸਾਡਾ ਨਾਲ ਹੀ ਹੈ ਜੀ ਧਰਮਕੋਟ।
ਬਸ ਠੀਕ ਹੋ ਜਾਣਾ, ਦੁਬਾਰਾ ਕੰਮ ਕਰਨ ਲੱਗ ਗਿਆ ਨਾ ਤੂੰ।
You are right.
ਹੂੰ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ ਦੀ ਦਵਾਈ ਚੱਲਦੀ ਸੀ ਆਪਣੀ।
ਉਹ ਬਾਪੂ ਕਿਵੇਂ ਆ?
ਹਾਂ ਠੀਕ ਹੈ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਓਏ ਕੀ ਹਾਲ ਨੇ ਬਾਪੂ? ਕੀ ਨਾਂ ਤੇਰਾ?
ਗੁਰਮੇਲ ਸਿੰਘ।
ਗੁਰਮੇਲ ਸਿੰਘ। ਬਾਪੂ ਜਾਣਦਾ ਮੈਨੂੰ ਤੂੰ?
ਹਾਂਜੀ ਹਾਂ, ਮੈਂ ਜ਼ਰੂਰ ਜਾਣਦਾ ਜੀ।
ਠੀਕ ਆ ਬਾਪੂ।
ਜੇ ਤੁਹਾਨੂੰ ਨਾ ਜਾਣੂ ਫਿਰ ਪਤਾ ਕੀ ਲੱਗੂਗਾ ਸਾਨੂੰ, ਤੁਹਾਨੂੰ ਤਾਂ ਪਹਿਲਾਂ ਜਾਣਦੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਗੁਰਮੇਲ ਸਿੰਘ ਜੀ ਮੋਗੇ ਤੋਂ, ਪਿੰਡ ਕਿਹੜਾ?
ਹਾਂਜੀ ਹਾਂਜੀ, ਮੋਗਾ ਜੀ, ਮੋਗਾ।
ਖਾਸ ਮੋਗਾ ਸ਼ਹਿਰ। ਤੇ ਬਾਪੂ ਜੀ ਨੂੰ ਮੰਜੇ ਦੇ ਨਾਲ ਬੰਨ੍ਹ ਕੇ ਲੈ ਕੇ ਆਏ ਸੀ ਉਹਦੇ ਪੁੱਤ, ਐਡੇ ਐਡੇ ਸ਼ੇਰਾਂ ਵਰਗੇ ਪੁੱਤ ਨਾਲ ਆਪਦੇ ਪਿਓ ਨੂੰ ਲੱਤਾਂ ਦੋਨੇ ਬੰਨੀਆਂ ਹੋਈਆਂ ਮੰਜੇ ਦੇ ਪਾਵਿਆਂ ਨਾਲ ਤੇ ਬਾਹਾਂ ਦੋਨੇ ਬੰਨੀਆਂ ਹੋਈਆਂ ਮੰਜੇ ਦੀਆਂ ਬਾਹਾਂ ਪਾਵੇ ਦੇ ਨਾਲ। ਤੇ ਬਾਪੂ 'ਚ ਇੰਨੀ ਜਾਨ ਸੀ, ਬਾਪੂ ਏਦਾਂ ਰੱਸੇ ਤੜਾ ਰਿਹਾ ਸੀ। ਤੇ ਇਹ ਬਾਪੂ ਜੀ ਦੀ ਇੰਨੀ ਮਾੜੀ ਹਾਲਤ ਸੀ, ਬਾਪੂ ਜੀ ਬਸ ਬੋਲ ਵੀ ਨਹੀਂ ਸਕਦੇ ਸੀ ਵੀ ਬਾਪੂ ਜੀ ਉਸ ਟਾਈਮ ਕੀ ਕਰ ਰਹੇ ਸੀ। ਪਰ ਗੁਰੂ ਦੀ ਕਿਰਪਾ ਹੋਈ, ਬਾਪੂ ਜੀ ਨੂੰ ਇੱਥੇ ਅਸੀਂ ਐਡਮਿਟ ਕਰ ਲਿਆ, ਦਾਖਲ ਕਰ ਲਿਆ। ਬਾਪੂ ਜੀ ਦਾ ਇਲਾਜ ਸ਼ੁਰੂ ਹੋ ਗਿਆ ਤੇ ਬਾਪੂ ਜੀ ਦੇ ਰੱਸੇ ਖੋਲ ਤੇ ਬਾਪੂ ਦੇ ਸਿਰ ਤੇ ਬੰਨਿਆ ਦੁਪੱਟਾ ਵੀ ਬਾਪੂ ਦੀਆਂ ਲੱਤਾਂ ਬਾਹਾਂ ਨੂੰ ਬੰਨਿਆ ਹੋਇਆ ਸੀਗਾ ਤੇ ਬਾਪੂ ਜੀ ਦੀ ਦਵਾਈ ਸ਼ੁਰੂ ਹੋਈ। ਅੱਜ ਹੋਰ ਕੱਲ ਹੋਰ ਕਰਦੇ ਕਰਦੇ ਬਾਪੂ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਬਿਲਕੁਲ ਨਾਰਮਲ ਹੋ ਗਿਆ।
ਤਾਂ ਫਿਰ ਛੁੱਟੀ ਦੇਤੀ, ਬਾਪੂ ਪਿੰਡ ਚਲਾ ਗਿਆ, ਘਰੇ ਆਉਂਦੇ। ਤੇ ਅੱਜ ਬਾਪੂ ਹੁਣ ਦਵਾਈ ਲੈਣ ਆਇਆ ਤੇ ਬਾਪੂ ਜੀ ਦੀ ਹਾਲਤ ਦੇਖ ਕੇ ਮਨ ਨੂੰ ਬਹੁਤ ਖੁਸ਼ੀ ਹੋਈ। ਬਾਪੂ ਮੇਰੇ ਫਾਦਰ ਸਾਹਿਬ ਵੀ ਬਾਪੂ ਵਰਗੇ ਇਸੇ ਤਰ੍ਹਾਂ ਦੇ ਸੀਗੇ, ਉਹ ਵੀ ਇਦਾਂ ਦਾ ਹੀ ਉਹਨਾਂ ਦਾ ਚਿਹਰਾ ਮੋਹਰਾ ਸੀ। ਤੇ ਇਹਨਾਂ ਨੂੰ ਦੇਖ ਕੇ ਐਂ ਫੀਲ ਹੁੰਦਾ ਵੀ ਅਸੀਂ ਆਪਣੇ ਪਿਓ ਦੀ ਸੇਵਾ ਕਰ ਰਹੇ ਹਾਂ। ਸਾਡੇ ਇਹ ਮਾਂ ਪਿਓ ਤੋਂ ਘੱਟ ਨਹੀਂ ਭਾਈ। ਗੱਲ ਸਿਰਫ ਸਮਝਣ ਦੀ ਆ ਤੇ ਗੱਲ ਸਿਰਫ ਮੰਨਣ ਦੀ ਆ। ਬਸ ਅਸੀਂ ਇਸ ਗੱਲ ਨੂੰ ਮੰਨਦੇ ਆ ਵੀ ਅਸੀਂ ਆਪਣੇ ਪਿਓ ਦੀ ਸੇਵਾ ਕਰੀ, ਸਾਡਾ ਪਿਓ ਠੀਕ ਹੋ ਗਿਆ। ਚਾਹੇ ਉਹ ਬਾਈ ਦਾ ਬਾਪੂ ਆ, ਚਾਹੇ ਸਾਡੇ ਮਾਂ ਪਿਓ, ਸਾਰਿਆਂ ਦੇ ਸਾਂਝੇ ਆ ਭਰਾ। ਤੇ ਬਾਪੂ ਜੀ ਦੀ ਇਹ ਹਾਲਤ ਦੇਖ ਕੇ ਖੁਸ਼ੀ ਹੋ ਰਹੀ ਆ ਵੀ ਮੇਰਾ ਪਿਓ ਜਮਾਂ ਠੀਕ ਆ। ਤੇ ਕਿੱਥੇ ਇਹਨਾਂ ਨੂੰ ਆਪਦੀ ਵੀ ਸੋਝੀ ਨਹੀਂ ਸੀ ਵੀ ਮੈਂ ਕੌਣ ਆ, ਤੇ ਹੁਣ ਬਾਪੂ ਜੀ ਨੂੰ ਸਾਰੀ ਦੁਨੀਆ ਦੀ ਸੋਝੀ ਆ ਗਈ ਆ। ਇਹ ਗੁਰੂ ਦੀ ਕਿਰਪਾ, ਤੁਹਾਡੀਆਂ ਦੁਆਵਾਂ। ਪੂਰੀ ਵੀਡੀਓ ਦੇਖੋ ਕਿੱਦਾਂ ਸੀ ਬਾਪੂ ਦੀ ਹਾਲਤ ਉਸ ਟਾਈਮ। ਅਰਦਾਸ ਕਰਿਓ ਬਾਪੂ ਗੁਰਮੇਲ ਸਿੰਘ ਵਰਗਿਆਂ ਨੂੰ ਵੀ ਜਿਹੜੇ ਇਦਾਂ ਦੀਆਂ ਸਮੱਸਿਆਵਾਂ ਚ ਆਉਂਦੇ ਨੇ ਸਾਡੇ ਬਾਪੂ ਬਜ਼ੁਰਗ, ਉਹਨਾਂ ਨੂੰ ਇਸ ਤਰ੍ਹਾਂ ਦੀ ਔਲਾਦ ਮਿਲੇ ਜਿਨ੍ਹਾਂ ਨੇ ਬੜੀ ਕੁੱਟ ਖਾਧੀ ਆਪਦੇ ਪੁੱਤ ਤੋਂ ਬਹੁਤ, ਪਰ ਬਾਪੂ ਦੇ ਮੂਹਰੇ ਬਸ ਐਂ ਨੀਵੇਂ ਹੋ ਕੇ ਖੜੇ ਰਹਿੰਦੇ ਸੀ। ਠੀਕ ਆ, ਬੰਨਣਾ ਪਿਆ ਕਿਉਂਕਿ ਜਾਨ ਬਹੁਤ ਸੀ। ਬਾਪੂ ਨੇ ਘਰੇ ਅੱਗ ਲਾਤੀ ਸੀ, ਕੀ ਕਰਤਾ ਸੀ?
ਹਾਂਜੀ ਹਾਂਜੀ, ਅੱਗ ਲਾ ਦਿੱਤੀ ਸੀ।
ਅੱਗ ਲਾਤੀ ਸੀ, ਸਾਰਾ ਕੁਝ ਫੂਕਤਾ ਸੀ, ਭੰਨ ਤੋੜ ਕਰਨ ਲੱਗ ਗਿਆ ਸੀ, ਤਾਂ ਬੰਨ ਕੇ ਲੈ ਕੇ ਆਉਣਾ ਪਿਆ। ਪਰ ਹਾਂ
ਕੁੱਟਦੇ ਸੀਗੇ ਜੀ ਸਾਨੂੰ, ਮਾਰਦੇ ਸੀਗੇ। ਮੇਰੇ ਆ ਨੀਲ ਵੀ ਇੱਥੇ ਬਾਹਾਂ ਤੇ, ਬਾਹਾਂ ਤੋੜ ਦੇਣੀਆਂ ਸੀ ਮੇਰੀਆਂ ਤੇ ਮਾਰ ਵੀ ਦੇਣਾ ਸੀ ਮੈਨੂੰ ਇਹਨਾਂ ਨੇ।
ਹਾਂ ਹੂੰ
ਅਹ ਤਿੰਨ ਵਾਰੀ ਮੇਰੇ ਢਿੱਡ ਦੇ ਕੋਲੋਂ ਇਹਨਾਂ ਨੇ ਸੈਲਾ ਮੋੜਿਆ ਜਿਹੜਾ ਖੁੰਡੇ ਦੇ ਮੂਹਰੇ ਲੱਗਾ ਹੁੰਦਾ।
ਹੂੰ ਹਾਂ,
ਤੇ ਇਸ ਵਕਤ ਮਹਾਰਾਜ ਦੀ ਕਿਰਪਾ ਹੀ, ਤੁਹਾਡੀ ਕਿਰਪਾ ਵਾ ਤੁਹਾਡੀ।
ਵਾਹਿਗੁਰੂ ਦੀ ਮਿਹਰ ਆ ਬਾਈ। ਵਾਹਿਗੁਰੂ।
ਤੁਹਾਡੀ ਕਿਰਪਾ ਜੀ,
ਨਹੀਂ ਨਹੀਂ ਮਹਾਰਾਜ, ਬਾਪੂ ਗੁਰਮੇਲ ਸਿੰਘ ਬਾਬੇ, ਹਾਂ ਮਹਾਰਾਜ ਦੀ ਕਿਰਪਾ।
ਤੁਹਾਡੀ ਕਿਰਪਾ ਹੋਈ ਤੇ ਸਾਰੀ ਕਿਰਪਾ ਹੋ ਗਈ। ਦੇਖੋ, ਜਕਾਰਾ ਠੋਕਦਾ ਦੇਣਾ ਸੀ।
ਹਾਂ ਲਾ ਦੇ ਫਿਰ ਬਾਪੂ, ਤੁਸੀਂ ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਇਹ ਆ ਕਿਰਪਾ ਗੁਰੂ ਬਾਬੇ ਨਾਨਕ ਦੀ। ਠੀਕ ਹੈ, ਠੀਕ ਹੈ।
ਅੱਛਾ ਜੀ।
ਬਾਪੂ ਪਿਓ ਨੇ ਨਾਂ ਰੱਖਿਆ ਸੀ ਸੰਤੋਖ ਸਿੰਘ, ਸਬਰ ਤੇ ਸੰਤੋਖ। ਤੇ ਅੱਜ ਸੰਤੋਖ ਸਿੰਘ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਏ ਨੇ ਬੁੱਢੇ ਮਾਂ-ਬਾਪ। ਕਿਉਂ ਕਿਉਂ ਬੰਨ੍ਹ ਕੇ ਲੈ ਕੇ ਆਏ ਨੇ? ਕਾਰਨ ਕੀ ਆ? ਸਾਡਾ ਸਮਾਜ, ਸਾਡਾ ਅੱਜ ਦਾ ਸਮਾਜ, ਅੱਗੇ ਕੋਈ ਦੁੱਖ ਤਕਲੀਫ ਹੁੰਦਾ ਸੀ ਥੋੜੀ ਬਹੁਤੀ, ਸਾਰਾ ਸਮਾਜ ਇਕੱਠਾ ਹੋ ਕੇ ਸਾਥ ਦਿੰਦਾ ਸੀ, ਭੂਆ, ਚਾਚੇ, ਤਾਏ, ਮਾਮੇ, ਮਾਸੀਆਂ। ਅੱਜ ਅੱਜ ਆ ਬੁੱਢੇ ਮਾਂ-ਬਾਪ ਇਕੱਲੇ ਬਾਂਹ ਫੜੀ ਖੜੇ ਆ ਪੁੱਤ ਦੀ। ਬਹੁਤ ਘੱਟ ਨੇ, ਗਿਣਵੇਂ ਚੁਣਵੇਂ ਨੇ ਜਿਹੜੇ ਖੜ ਜਾਂਦੇ ਨੇ ਆ ਕੇ ਨਾਲ। ਕਰਦਾ ਆਪਦੇ
ਹਾਂ ਹਾਂ, ਆਪਣੇ ਮਾਰਦੇ ਆ ਤੇ ਕੰਧ 'ਚ ਮਾਰ ਦਿੰਦੇ ਜੀ ਸਿਰ ਆਪਣਾ।
ਕਾਹਤੋਂ ਮਾਰਦਾ ਪੁੱਤ ਕੰਧ 'ਚ ਤੂੰ ਸਿਰ?
ਏਦਾਂ ਹੀ ਲੰਮਾ ਪੈ ਜਾਂਦਾ ਜੀ।
ਹੈਂ, ਇੱਧਰ ਦੇਖ, ਮੇਰੇ ਵੱਲ ਝਾਕ ਪਹਿਲਾਂ, ਮੇਰੇ ਵੱਲ ਦੇਖ ਉੱਪਰ। ਪੈਰੀ ਨਹੀਂ ਹੱਥ ਲਾਉਣੇ ਪੁੱਤ, ਪੈਰੀ ਨਹੀਂ ਹੱਥ ਲਾਉਣੇ। ਕਾਹਤੋਂ ਮਾਰਦਾ?
ਇਹ ਦੇਖੋ, ਇਹਨੇ ਹੱਥ ਮਾਰਿਆ ਥੋੜੇ ਦਿਨਾਂ ਪਹਿਲਾਂ ਹੀ, ਸ਼ੀਸ਼ੇ 'ਚ ਮਾਰਿਆ ਹੱਥ, ਤੇ ਇਹਦੇ ਸੱਟ ਨਹੀਂ ਵੱਜੇ।
ਹੂੰ ਚਪੇੜ ਕਾਹਤੋਂ ਮਾਰਨੀ ਹੈ ਤੇਰੇ ਮੈਂ? ਹੈ
ਇਹ ਦੇਖਿਓ, ਇਹ ਅਸੀਂ ਸੁੱਤੇ ਸੀ ਰਾਤੀ, ਇਹਨੇ ਪਤਾ ਨਹੀਂ ਰਾਤੀ ਜੀ ਪਤਾ ਨਹੀਂ ਕੁਛ ਆਪਣੇ ਹੱਥ ਤੇ ਮਾਰ ਲਿਆ ਸੀ ਤੇ ਜਦੋਂ ਜ਼ਿਆਦਾ ਨੁਕਸਾਨ ਨਹੀਂ ਹੋਇਆ ਉਹਦਾ।
ਸ਼ੀਸ਼ੇ ਸਾਰੇ ਭੰਨਤੇ ਜੀ।
ਆ ਕਾਹਤੋਂ ਵੱਢ ਰਿਹਾ ਨਾੜਾਂ?
ਇਦਾਂ ਕਰਦਾ
ਇਹ ਚਾਕੂ ਮਾਰਦਾ ਜੀ ਆਪਣੇ।
ਕਾਹਤੋਂ ਮਾਰਦਾ ਥੱਪੜ ਆਪਦੇ? ਹੈ ਆਪਦੇ ਥੱਪੜ ਕਾਹਤੋਂ ਮਾਰਦਾ ਵੀਰੇ?
ਇਹ ਫਿਰ ਕਿਸੇ ਦੇ ਵੀ ਮਾਰ ਸਕਦਾ ਜੀ, ਇਸ ਕਰਕੇ ਹੋ ਗਿਆ ਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਰਾਜਪੁਰੇ ਵਾਲੀ ਸਾਈਡ ਤੋਂ ਆਏ ਜੀ, ਪਿੰਡ ਉਰਨਾ ਜੀ।
ਖੇੜਾ ਮਾਨਕਪੁਰ
ਮਨਪ੍ਰੀਤ ਨੂੰ ਨਾ
ਖੇੜਾ
ਖੇੜਾ ਅਮ, ਪਿੰਡ ਉਰਨਾ ਸਾਡਾ ਜੀ।
ਪਿੰਡ ਓਰਨਾ,
ਹਾਂਜੀ
ਖੇੜਾ ਮਾਨਕਪੁਰ ਰਾਜਪੁਰੇ ਦੇ ਕੋਲ ਪੈਂਦਾ।
ਰਾਜਪੁਰੇ ਦੇ ਕੋਲੇ।
ਹਾਂਜੀ।
ਇਹਦਾ ਕੀ ਨਾਂ?
ਮਨਪ੍ਰੀਤ ਸਿੰਘ ਜੀ।
ਮਨਪ੍ਰੀਤ। ਮਨਪ੍ਰੀਤ,
ਬੱਤੀ ਤੋਂ ਖਾ ਰਿਹਾ ਜੀ, ਛੇ ਸੱਤ ਸਾਲ ਹੋ ਗਏ ਦਵਾਈ ਖਾ ਰਿਹਾ,
ਬੱਤੀ ਸਾਲ, ਸੱਤ
ਹੂੰ
ਬਟ ਉੱਥੋਂ ਕੋਈ ਵੀ ਅਹ, ਫਰਕ ਨਹੀਂ ਪੈ ਰਿਹਾ ਜੀ।
ਸਾਲ, ਅੱਠ ਸਾਲ
ਤੇਰੇ ਮੰਮੀ ਪਾਪਾ ਕੌਣ ਨੇ?
ਮੰਮਾ ਡੈਡੀ
ਇਹ ਇਹ ਮੈਂ ਭਰਾ ਹਾਂ ਜੀ।
ਡੈਡੀ ਉਹਦੇ? ਠੀਕ ਆ, ਤੁਸੀਂ ਭਰਾ ਹੋ ਵੱਡੇ ਤੋਂ?
ਹਾਂਜੀ ਹਾਂਜੀ, ਵੱਡਾ ਜੀ ਮੈਂ।
ਠੀਕ ਆ। ਕਿੰਨੇ ਭੈਣ ਭਰਾ ਤੁਸੀਂ?
ਅਸੀਂ ਦੋ ਹੀ ਹਾਂ।
Okay, sister?
ਨਹੀਂ ਸਿਸਟਰ।
ਓਕੇ। ਤੁਹਾਡੇ ਬਲੱਡ ਦੇ ਵਿੱਚ ਪਹਿਲਾਂ ਕਿਹਨੂੰ ਸੀ ਪ੍ਰੋਬਲਮ ਦਿਮਾਗ ਦੀ?
ਨਹੀਂ, ਕਿਸੇ
ਕਿਸੇ ਨੂੰ ਨਹੀਂ ਹੈਗਾ।
ਇਹਦੇ ਨਾਨਕਿਆਂ 'ਚ?
ਨੂੰ ਵੀ ਨਹੀਂ ਸੀ। ਨਾਨਕਿਆਂ 'ਚ ਵੀ ਨਹੀਂ ਸੀ।
ਸੋਚ ਕੇ ਦੇਖੋ,
ਨਹੀਂ, ਉਹ ਮਾਮਾ ਹੈ ਜੀ ਉਹ ਮੇਰਾ, ਹੋਰ ਕਿਸੇ ਦੇ ਨਹੀਂ।
ਦੂਜੀ ਤੀਜੀ ਪੀੜ੍ਹੀ ਤੱਕ ਕਿਤੇ।
ਪਹਿਲਾਂ ਕੋਈ ਬਜ਼ੁਰਗਾਂ ਦੇ ਟਾਈਮ 'ਚ ਹੁੰਦਾ ਹੋਵੇ ਕੋਈ ਘਰ 'ਚ, ਉਹ ਤਾਂ ਪਤਾ ਨਹੀਂ ਜੀ, ਇਹ ਸਾਡੇ ਟਾਈਮ 'ਚ ਕੋਈ ਨਹੀਂ ਹੈਗਾ ਜੀ।
ਹੂੰ, ਠੀਕ ਆ। ਕਿੰਨਾ ਪੜਿਆ ਇਹ?
ਇਹ ਨੌਵੀਂ ਤੱਕ ਪੜ੍ਹਿਆ, ਜੂੰ ਜੂੰ ਵੱਡਾ ਹੋਇਆ ਜ਼ਿਆਦਾ ਪ੍ਰੋਬਲਮ ਵਧੀ ਜੀ ਇਹਨਾਂ ਨੂੰ।
ਇਹ ਵੈਸੇ ਨਾਈਨਥ ਤੱਕ ਤਾਂ ਪੜ੍ਹਿਆ ਜੀ। ਨਾ,
ਪਹਿਲਾਂ ਛੋਟਾ ਹੁੰਦਾ ਸਹੀ ਲੱਗਾ ਗਿਆ, ਜੂੰ ਜੂੰ ਵੱਡਾ ਉਮਰ 'ਚ ਹੋਇਆ ਜੀ, ਫਿਰ ਜ਼ਿਆਦਾ
ਪਹਿਲਾਂ ਹੈ ਸੀ ਥੋੜਾ, ਮਤਲਬ ਕਿ ਜਦੋਂ ਜਦੋਂ ਵੱਡਾ ਫਿਰ ਜ਼ਿਆਦਾ ਕਰਨ ਲੱਗ ਗਿਆ ਜੀ।
ਹੂੰ
ਗਿਰਦਾ ਬਹੁਤ, ਬਹਿੰਦਾ ਤਾਂ ਹੈ ਨਹੀਂ, ਲਗਾ ਫਿਰਦਾ ਜੀ, ਅੱਗੇ ਤੋਂ ਉੱਠਦਾ ਨਹੀਂ,
ਸੌਂਦਾ ਨਹੀਂ ਸਾਰੀ ਰਾਤ ਜੀ, ਸਾਰੀ ਰਾਤ।
ਬੇਹੋਸ਼ ਕਰਤਾ ਮੈਨੂੰ, ਬੇਹੋਸ਼ ਕਰਤਾ, ਹਸਪਤਾਲ ਪਾ ਦਿਓ ਭਾਵੇਂ।
ਹੂੰ
ਆਪਣੀ ਮਰਜ਼ੀ 'ਚ ਹੀ ਰਹਿੰਦਾ ਜੀ।
ਕੋਈ ਨਾ, ਵਾਹਿਗੁਰੂ ਕਿਰਪਾ ਕਰਨਗੇ, ਫਿਕਰ ਨਾ ਕਰੋ।
ਮਤਲਬ ਕਿ ਜ਼ਿਆਦਾ ਪਰੇਸ਼ਾਨ ਕਰਦਾ ਸੀ।
ਫਿਰ ਟੋਕਨ ਲਿਆ ਹੋਇਆ ਵਾ?
ਹਾਂਜੀ, ਟੋਕਨ ਹੈ ਜੀ।
ਠੀਕ ਆ, ਤੁਸੀਂ ਆ ਜਾਓ ਉੱਥੇ ਡਾਕਟਰ ਦੇ ਚੈੱਕਅਪ ਕਰਾਓ।
ਮੈਂ ਬਸ ਬਸ।
ਜੇ ਇਹਨੂੰ ਆਪਾਂ ਐਡਮਿਟ ਕਰਦੇ ਆ, ਇੱਥੇ ਕੌਣ ਰਹੂਗਾ ਨਾਲ ਜੇ ਇਹਨੂੰ ਦਾਖਲ ਕਰੀਏ?
ਐਡਮਿਟ ਐਡਮਿਟ ਮਤਲਬ ਕਿੰਨੇ ਕੁ ਦਿਨਾਂ ਤੱਕ?
ਦਸ ਕੁ ਦਿਨਾਂ ਵਾਸਤੇ ਇੱਥੇ ਰੱਖੀਏ, ਜਾਂ ਜੇ ਤੁਸੀਂ ਦਵਾਈ ਘਰੇ ਖਵਾ ਲਓਗੇ ਫਿਰ ਤਾਂ ਰੱਖਣ ਦੀ ਲੋੜ ਨਹੀਂ।
ਕੋਈ ਨਹੀਂ, ਰਹਿ ਜਾਣਗੇ ਜੀ।
ਦਵਾਈ ਖਾ ਲੂ, ਤੁਹਾਡੇ ਅੱਖ ਖਾ ਲੈਂਦਾ,
ਦਵਾਈ ਤੇ ਖਾ ਦਵਾਈ।
ਦਵਾਈ ਤਾਂ ਖਾ ਲੈਂਦਾ ਜੀ।
ਬਸ ਦਵਾਈ ਨਹੀਂ ਇਹਦੀ ਬੰਦ ਕਰਨੀ। ਤੇ ਤੁਸੀਂ ਕੋਈ ਗੱਲ ਨਹੀਂ ਘਰੇ ਲੈ ਜਾਓ ਚਾਹੇ। ਸਾਡੇ ਕੋਲ ਰੱਖਣ ਦਾ ਕੀ ਬੈਨੀਫਿਟ ਹੁੰਦਾ? ਜਿਵੇਂ ਮੰਨ ਲਓ ਹੁਣ ਤੁਸੀਂ ਰੱਖ ਲਿਆ, ਆਪਾਂ ਇਹਨੂੰ ਦੋ ਦਿਨ ਦਵਾਈ ਖਵਾਵਾਂਗੇ, ਆਪਾਂ ਨੂੰ ਲੱਗੂ ਵੀ ਦੋ ਦਿਨਾਂ 'ਚ ਫਰਕ ਨਹੀਂ ਪਿਆ, ਆਪਾਂ ਫਿਰ ਦਵਾਈ ਡਾਕਟਰ ਚੈੱਕ ਕਰਕੇ ਚੇਂਜ ਕਰ ਦੋ।
ਹਾਂਜੀ। ਠੀਕ ਹੈ।
ਜੇ ਫੇਰ ਨਹੀਂ ਫਰਕ ਪੈਂਦਾ, ਫਿਰ ਚਾਰਾਂ ਦਿਨਾਂ ਬਾਅਦ ਚੇਂਜ ਕਰ ਦੋ। ਹੁਣ ਜਦੋਂ ਤੁਸੀਂ ਦਵਾਈ ਲੈ ਕੇ ਘਰੇ ਚਲੇ ਗਏ ਪੰਦਰਾਂ ਦਿਨਾਂ ਦੀ, ਫਿਰ ਤਾਂ ਪੰਦਰਾਂ ਦਿਨਾਂ ਬਾਅਦ ਹੀ ਆ ਕੇ ਚੈੱਕ ਹੋਣੇ ਆ ਵੀ ਉਹ ਫਰਕ ਪਿਆ ਕਿ ਨਹੀਂ ਪਿਆ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਤਾਂ ਸਾਡੇ ਕੋਲ ਰਹਿਣ ਦਾ ਇਹ ਬੈਨੀਫਿਟ ਆ ਵੀ ਚਲੋ ਜੇ ਤੁਸੀਂ ਦੋ ਚਾਰ ਦਿਨ ਰਹਿ ਕੇ ਦਵਾਈ ਸੈੱਟ ਹੋ ਜੂਗੀ, ਫਿਰ ਤੁਸੀਂ ਘਰੇ ਲਿਜਾ ਕੇ ਖਵਾਈ ਚਲੋ।
ਠੀਕ ਹੈ ਜੀ।
ਜਿਵੇਂ ਵੀ ਤੁਹਾਡਾ ਮਨ ਆ, ਮੈਨੂੰ ਮਿਲ ਲਿਓ ਸ਼ਾਮ ਨੂੰ ਉੱਥੇ ਗੇਟ ਤੇ, ਪਰ ਤੁਸੀਂ ਚੈੱਕਅਪ ਕਰਾ ਲਓ, ਡਾਕਟਰ ਨੂੰ ਮਿਲ।
ਠੀਕ।